ਧੈਗੜਪੁਰ ਵਾਲੇ ਬੰਨ੍ਹ ਤੇ ਆ ਕੇ ਦੇਖਿਆ ਮੌਕਾ, ਔਰ ਪ੍ਰਸ਼ਾਸਨ ਜਿਵੇਂ ਲੱਗਾ ਆ, ਪਰਮਾਤਮਾ ਕਰੇ ਕਿ ਇਹ ਕੋਈ ਵੀ ਨੁਕਸਾਨ ਨਾ ਹੋਵੇ। ਜਿੱਥੇ ਪਾਣੀ ਹੈਗਾ ਆ, ਪ੍ਰਸ਼ਾਸਨ ਪੂਰੇ ਜ਼ੋਰਾਂ ਨਾਲ ਲੱਗਾ ਆ। ਔਰ ਪਿੰਡ ਦੇ ਮੋਹਤਬਾਰਾਂ ਨੇ ਵੀ ਦੱਸਿਆ ਕਿ 100 ਬੰਦਾ ਲੇਬਰ ਦਾ ਇੱਥੇ ਕੰਮ ਕਰ ਰਿਹਾ ਆ ਔਰ ਪ੍ਰਸ਼ਾਸਨ ਵੱਲੋਂ ਪੂਰੀ ਜ਼ੋਰ ਲਾਇਆ ਜਾ ਰਿਹਾ। ਮੈਂ ਜਾ ਕੇ ਵੀ ਡੀਸੀ ਸਾਹਿਬ ਨਾਲ ਵੀ ਗੱਲਬਾਤ ਕਰੂੰਗਾ। ਅਗਰ ਪਿੰਡ ਵਾਸੀ ਹੋਰ ਵੀ ਕੋਈ ਸਹੂਲਤ ਇਸ ਬੰਨ੍ਹ ਲਈ ਮੰਗੂਗੇ, ਮੈਂ ਸਰਕਾਰ ਪਾਸੋਂ ਪੂਰਾ ਕਰਾ ਕੇ ਦਊਂਗਾ। ਧੰਨਵਾਦ, ਜੈ ਹਿੰਦ। ਦੱਸ ਦਿਓ ਜੇ ਕੋਈ ਹੋਰ।
ਬਸ ਜੀ, ਸਾਡੇ ਤਾਂ ਆਹੀ ਆ, ਇੱਥੇ ਪੱਥਰ ਦਾ ਕਰਵਾ ਦਿਓ। ਚਲੋ ਹਲੇ ਤਾਂ ਪਾਣੀ ਦਾ ਜ਼ੋਰ ਆ, ਜਿੱਦਾਂ ਹੀ ਘਰ ਦਾ ਥੋੜਾ ਪੱਥਰ ਲੱਗ ਜਵੇ ਜੀ।
ਗੱਡੀਆਂ ਨਹੀਂ ਮੰਗਾਉਂਦੇ?
ਤੇ ਗੱਡੀਆਂ ਜਿਹੜੀਆਂ ਆਈਆਂ ਸੀ ਉਹ ਤਾਂ ਡੋਲ ਗਈਆਂ ਜੀ, ਚਾਰ ਪੰਜ ਗੱਡੀਆਂ।
ਨਹੀਂ ਸਰ, ਚੱਲਦਾ ਸੀਗਾ ਜੀ ਕੰਮ, 200 ਫੁੱਟ ਅਸੀਂ ਕਰਤਾ ਸੀਗਾ ਨਾਲ ਨਾਲ ਜੀ, ਤੇ ਪਾਣੀ ਦਾ ਫਲੋ ਉੱਚਾ ਹੋ ਗਿਆ ਜੀ, ਕੁਝ ਪਾਣੀ ਇੱਧਰੋਂ ਪੈ ਗਿਆ ਜੀ।
ਹਾਂ,
ਆ ਕੰਮ ਸੀਗਾ ਸਾਰਾ ਹੋਇਆ ਪਿਆ ਨਾਲ ਨਾਲ। ਉਹ ਫਲੋ ਉੱਚਾ ਹੋਣ ਨਾਲ ਜੀ ਆ ਪਿੱਛੋਂ ਸਾਰੀ ਜ਼ਮੀਨ ਚੱਕ ਹੋ ਗਈ ਜੀ।
ਫੇਰ ਹੁਣ
ਉਹ ਕੰਮ ਜਿਹੜਾ ਸੀਗਾ ਵਿੱਚ ਹੋ ਗਿਆ ਜੀ ਉਹ।
ਫਿਰ ਦੁਬਾਰਾ
ਹੁਣ ਬੈਕਸ ਲਾਉਂਗੇ ਜੀ ਭਰ ਕੇ, ਆ ਬੈਕ ਆ ਨਾ ਜਿਹੜੇ ਥੈਲੇ 'ਚ, ਇਹਨਾਂ ਦਾ ਪ੍ਰੋਸੀਜਰ ਹੈ ਜੀ।
ਕਦੋਂ
ਬਸ ਲਾ ਦੇਣੀ ਜੀ ਲੇਬਰ ਹੁਣ ਭਰਨ ਆਹ ਲਾਉਂਦੇ ਸੀਗੇ ਬੂਟੇ ਵੱਢ ਵੱਢ ਕੇ ਜੀ, ਥੋੜ੍ਹਾ ਜਿਹਾ ਕੰਮ ਰਹਿ ਗਿਆ ਇੱਥੇ ਲਾਉਣ ਨੂੰ ਮੂਹਰੇ ਨੂੰ।
ਲਾਓ? ਲਾਓ, ਜੇ ਜਿੰਨਾ ਬਚਾਅ ਹੁੰਦਾ ਉਹ ਤਾਂ ਕਰੋ ਇਹਨੂੰ।
ਹਾਂਜੀ ਹਾਂਜੀ ਸਰ।
ਚਲ ਠੀਕ ਹੈ ਜੀ।
ਪੈ ਨਹੀਂ ਜਾਣੀ ਜੀ ਬੰਨ।
ਹੋਰ
ਚਲੋ ਹੁਣ
ਹੋਰ ਚਲੋ ਘਰ ਚੱਲਦੇ, ਚਾਹ ਪਾਣੀ।
ਨਹੀਂ, ਚਾਹ ਨਹੀਂ ਪੀਣੀ, ਮੈਂ ਉੱਧਰ ਜਾਣਾ।
ਆ ਜਲ ਗਈ ਜੀ ਬੰਨ ਇੰਨਾ ਜ਼ਿਆਦਾ ਇਹੀ ਲਾਣਾ ਰੁੜ ਜਾਣੀ।
ਚਲੋ ਇਹ ਜ਼ੋਰ ਬੰਦ ਤੁਸੀਂ ਕਰਵਾ ਦਿਓ।
ਵਰਕਰ।